ਬੈੱਡ ਆ ਤੇ ਬੈੱਡ ਦੇ ਵਿੱਚੋਂ ਟੀਵੀ ਨਿਕਲਦਾ। ਬਾਈ ਜੀ ਦੱਸਿਓ ਕਿਵੇਂ ਨਿਕਲਦਾ?
ਇਹ ਜੀ ਇੱਦਾਂ ਨਿਕਲਦਾ ਜੀ।
ਲੈ ਆ ਚੱਕ।
ਸੋ ਇੱਦਾਂ ਤੁਸੀਂ ਵੈਸੇ ਤਾਂ ਰਿਮੋਟ ਹੁੰਦਾ ਜੀ ਨਾਲ, ਤੇ ਰਿਮੋਟ ਹੁਣ ਤੁਹਾਨੂੰ ਮਿਲ ਨਹੀਂ ਰਿਹਾ।
ਅੱਛਾ, ਰਿਮੋਟ ਪਾਸੇ ਹੋ ਪਿਆ ਵਾ ਤੇ ਰਿਮੋਟ ਦੇ ਨਾਲ ਹੀ ਬੈੱਡ ਤੇ ਪਾਇਆ ਪਿਆ ਟੀਵੀ ਕੱਢ ਕੇ।
ਤੁਸੀਂ ਪਿਆ ਪਿਆ ਟੀਵੀ ਬੰਦ ਕਰਨਾ ਨਾ ਖੋਲ੍ਹ ਲੈਣਾ ਜੀ। ਸੋ ਸਾਰਾ ਤੁਸੀਂ ਟੀਵੀ ਔਨ ਹੁੰਦਾ ਜੀ।
ਲੈ ਕਿਉਂ ਆ ਗਿਆ ਨਾ। ਇਹ ਤਕਨੀਕ ਮੈਨੂੰ ਵਧੀਆ ਲੱਗੀ ਤੁਹਾਡੀ ਹੈ, ਇਹ ਇੱਕ ਵੱਖਰੀ ਚੀਜ਼ ਆ, ਵੱਖਰੀ ਚੀਜ਼ ਵਾ।
Thank you ਜੀ, thank you. ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਲੈ ਆ ਚੱਕ, ਮੰਨਦੇ ਆ ਨਾ ਨਜ਼ਾਰਾ, ਭਾਵੇਂ ਜਿਹੜੇ ਮਰਜ਼ੀ ਗਾਣੇ ਸੁਣਨੇ ਚੱਲੋ।
ਸੋ ਜਦੋਂ
ਲੈ ਕਮਾਲ ਦੀ ਗੱਲਬਾਤ।
ਹਲੋ ਜੀ,
ਲੈ ਚੱਲ ਵੀ ਕਰਾਂ ਥੱਲੇ ਨੂੰ।
ਤੁਸੀਂ ਆਪਦਾ ਫੋਨ ਚਾਰਜ ਕਰਨਾ ਤਾਂ ਉੱਪਰ ਰੱਖ ਦਿਓ ਤੇ ਦੇਖੋ ਫੋਨ ਚਾਰਜ ਦੁਬਾਰਾ ਰੱਖ ਕੇ ਦਿਖਾਉਂਦੇ ਆਪਾਂ,
ਤੇ ਫੋਨ ਚਾਰਜ ਹੋਣ ਲੱਪਰੀ ਦਿਖਾਈ। ਲੈ ਕਿਉਂ ਆ ਚੱਕ ਲੈ, ਆ ਫੋਨ ਰੱਖਤਾ ਟੇਬਲ ਤੇ ਤੇ ਚਾਰਜ ਹੋਣ ਲੱਗ ਗਿਆ।
ਚਾਰਜ ਹੋਣ ਲੱਗ ਗਿਆ ਜੀ।
ਕਿਉਂ?
ਫੇਰ ਤੁਸੀਂ ਨਾਲ ਠੰਡੇ ਬੈਵਰੇਜ, ਫਰਿੱਜ ਵੀ ਇਹਦੇ ਵਿੱਚ ਜੀ। ਤੁਸੀਂ ਨਾਲ ਪਾਣੀ, ਕੋਲਡ ਡਰਿੰਕ, ਕੁਛ ਵੀ ਠੰਡਾ ਰੱਖਣਾ ਤਾਂ ਉਹ ਵੀ ਇਹਦੇ ਵਿੱਚ ਜੀ।
ਅੱਛਾ। ਲੈ
ਇਹ ਪੂਰਾ ਨਾ ਕੰਸੈਪਟ ਟੇਬਲ ਹੈ ਜੀ।
ਅੱਛਾ,
ਤੁਸੀਂ ਟੀਵੀ ਦੇਖ ਰਹੇ ਹੋ ਤਾਂ ਉੱਠ ਕੇ ਜਾਣ ਦੀ ਲੋੜ ਨਹੀਂ, ਤੁਹਾਡਾ ਟੀਵੀ ਇਹਦੇ ਨਾਲ ਹੀ ਕਨੈਕਟ ਹੋ ਜਾਣਾ, ਸਪੀਕਰ ਇਹਦੇ ਹੀ ਕੰਮ ਕਰਨਗੇ ਟੀਵੀ ਦੇ ਨਾਲ, ਨਾਲ ਫਰਿੱਜ ਹੈ ਜੀ।
ਹਾਂ ਹਾਂਜੀ, ਟੀਵੀ।
ਇਹਦਾ ਫੈਬਰਿਕ ਆ ਜਿਹੜਾ ਬਹੁਤ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਦਾ ਲੱਗਾ ਹੋਇਆ, ਵਾਟਰਪਰੂਫ ਫੈਬਰਿਕ ਆ।
ਹੂੰ ਹੂੰ
ਤੁਸੀਂ ਬੈਠੇ ਖਾ ਪੀ ਰਹੇ ਹੋ, ਕੋਈ ਵਾਈਨ ਵਗੈਰਾ ਦੇ ਦਾਗ ਹੁੰਦੇ ਆ ਜਿਹੜੇ ਸਟੇਨ ਆ ਉਹ ਜਾਂਦੇ ਨਹੀਂ ਹੈਗੇ, ਪਰ ਇਹਦੇ ਉੱਤੇ ਲੱਗ ਜੇ ਤੁਸੀਂ ਜਸਟ ਸਿੰਪਲ ਵਾਈਪ ਕਰਨਾ, ਕੋਈ ਵੀ ਉੱਪਰ ਚੀਜ਼ ਹੈ ਜਿਹੜੀ ਟਿਕੂਗੀ ਨਹੀਂ।
ਹੂੰ ਮਤਲਬ ਪੀਂਦੇ ਖਾਂਦੇ ਤੋਂ ਬੰਦੇ ਦਾ ਕੋਈ ਡੁੱਲ ਗਿਆ, ਲੜਾਈ ਹੋ ਗਈ, ਝਗੜਾ ਹੋ ਗਿਆ, ਸਾਰੇ ਮਸਲੇ ਸਾਫ਼।
ਹਾਂਜੀ ਹਾਂਜੀ, ਕਿਉਂਕਿ ਕਲਰ ਬਹੁਤ ਲਾਈਟ ਆ, ਕਿਉਂਕਿ ਲਾਈਟ ਕਲਰ ਦੀ ਲੁੱਕ ਬਹੁਤ ਸੋਹਣੀ ਹੁੰਦੀ ਆ, ਪਰ ਉਹਦਾ ਇੱਕ ਹੀ ਫਿਕਰ ਹੁੰਦਾ ਵੀ ਉਹ ਗੰਦਾ ਬਹੁਤ ਛੇਤੀ ਹੁੰਦਾ।
ਹਾਂ, ਦਾਗ ਨਹੀਂ।
ਇਹ ਵੀ ਸੇਮ ਹੀ ਹੈ ਜੀ, ਇਹਦੀ ਵੀ ਮਹੀਨਾ ਡੇਢ ਮਹੀਨੇ ਦੀ ਵੇਟਿੰਗ ਆ ਆਪਣੇ ਕੋਲ। ਔਰ ਇਹ ਵੀ ਕਾਫੀ ਖੂਬਸੂਰਤ ਡਿਜ਼ਾਈਨ ਆ, ਜਿੱਦਾਂ ਟਫਟਿੰਗ ਹੋਈ ਹੋਈ ਆ ਸਾਰੀ, ਸਾਰੇ ਬਟਨ ਵਗੈਰਾ ਪਏ ਹੋਏ ਆ ਤੇ ਉਹੀ ਸਾਰਾ ਡਿਜ਼ਾਈਨ ਪਿੱਛੇ ਘੁੰਮਿਆ ਹੋਇਆ ਜੀ।
ਅੱਛਾ। ਹੂੰ ਹੂੰ ਬਿਲਕੁਲ ਬਿਲਕੁਲ, ਬਹੁਤ ਸੋਹਣਾ ਕੰਮ ਆ ਯਾਰ ਤੁਹਾਡਾ।
ਹਾਂਜੀ ਹਾਂਜੀ,
ਐਵੇਂ ਤਾਂ ਨਹੀਂ ਫਿਰ ਇੰਨੇ ਪੁਰਾਣੇ ਟਿਕੇ ਆਉਂਦੇ, ਨਹੀਂ ਤਾਂ ਮਾਰਕੀਟ 'ਚ ਬੰਦਾ ਮਾਰਦਾ ਚਲਾ ਕੇ ਪਰੇ, ਅਗਲਾ ਕਹਿੰਦਾ ਵੀ ਹੋਰ ਦੇਖੋ ਹਨਾ।
ਧੰਨਵਾਦ। ਹਾਂਜੀ, ਆਹ ਦੇਖੋ ਸਾਰੇ ਸੋਫੇ ਆ, ਸਾਰੇ ਡਿਜ਼ਾਈਨਰ ਸੋਫੇ ਨੇ।
ਹਾਂ, ਡਿਜ਼ਾਈਨਰ ਸੋਫੇ ਆ ਬਿਲਕੁਲ। ਵੀਰ ਜੀ ਵੀ ਪਹਿਲਾਂ ਦਿਖਾਉਂਦੇ ਸੀ। ਆਹ ਟੇਬਲ ਬਹੁਤ ਸੋਹਣਾ।
ਹਾਂਜੀ ਹਾਂਜੀ, ਇਹ ਟੇਬਲ ਵੀ ਮਾਰਬਲ ਦੇ ਵਿੱਚ ਹੈ ਜੀ, ਰੀਅਲ ਮਾਰਬਲ ਰੱਖਿਆ ਹੋਇਆ ਉਹਦੇ ਉੱਪਰ।
ਹਾਂ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵਕਤ ਮੈਂ ਕੈਲਗਰੀ 'ਚ ਪਹੁੰਚ ਚੁੱਕਿਆ ਬੈਸਟ ਬਾਏ ਫਰਨੀਚਰ ਵਾਲਿਆਂ ਕੋਲ ਆ। ਤੁਸੀਂ ਨੋਟ ਕਰ ਲਓ ਮਾੜਾ ਜਿਹਾ, ਸਭ ਤੋਂ ਘੱਟ ਰੇਟ ਤੇ ਤੇ ਬੈਸਟ ਕੁਆਲਿਟੀ ਤੁਹਾਨੂੰ ਇੱਥੇ ਮਿਲ ਜਾਣੀ ਆ। ਆਜੋ ਅੰਦਰਲੇ ਪਾਸੇ, ਬਹੁਤ ਵੱਡਾ ਸ਼ੋਰੂਮ ਆਪਣੇ ਪੰਜਾਬੀਆਂ ਦਾ, ਅੰਦਰ ਲੈ ਕੇ ਚੱਲਦਾ ਤੁਹਾਨੂੰ ਤੇ ਵੈਰਾਈਟੀ ਵੀ ਬਹੁਤ ਆ। ਆਜੋ ਕਿਰਾਂ। ਲੈ ਵੀ ਅੰਦਰ ਆ ਚੁੱਕਿਆ। ਕਰਮਪਾਲ ਬਾਈ ਜੀ ਆਪਣਾ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਲੰਡੇ ਕਿਆਂ ਤੋਂ, ਸਾਡੇ ਜ਼ਿਲ੍ਹੇ ਦੇ ਨੇ ਬਾਈ।
ਹਾਂਜੀ
ਗੱਲ ਹੈਗੀ ਏ, ਕਮਾਲ ਹੀ ਕੀਤੀ ਪਈ ਆ, ਸ਼ੋਰੂਮ ਹੀ ਬੜਾ ਵੱਡਾ ਬਣਾਈ ਬੈਠੇ ਹੋ ਹੈ।
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜੀ।
ਤੇ ਕਿਵੇਂ ਰਿਸਪੌਂਸ ਕਿਵੇਂ ਆ
ਸਾਰੇ ਕੈਲਗਰੀ ਦਾ ਬਹੁਤ ਪਿਆਰ ਹੈ ਜੀ, ਅਤੇ
ਜੀ? ਨਾਂ ਤੁਹਾਡਾ ਬਹੁਤ ਚੱਲਦਾ, ਸਾਡੇ ਪਿੰਡ ਨਾਲ ਵੀ ਤੁਹਾਡੀ ਬਕਾਇਦਾ ਸਾਂਝ ਬਹੁਤ ਆ,
ਸਾਰੇ ਪਿੰਡ, ਸਾਰੇ ਆਪਣੇ, ਸਾਰੇ ਪੰਜਾਬ ਨਾਲ ਹੀ ਹੈ ਜੀ।
ਸਾਰੇ ਪੰਜਾਬ ਨਾਲ ਹੀ ਆ। ਵੀ ਗੱਲ ਕਿੰਨਾ ਚਿਰ ਹੋ ਗਿਆ ਇੱਥੇ ਫਿਰ ਆ ਸ਼ੋਰੂਮ ਕੀਤਿਆਂ?
ਹਾਂਜੀ, ਇਹਨੂੰ ਹੋ ਗਏ 14 ਸਾਲ ਹੋ ਗਏ ਜੀ।
14 ਸਾਲ।
ਹਾਂਜੀ,
ਉਹ ਮੁੱਢੋਂ ਫਰਨੀਚਰ ਦਾ ਹੀ ਕੀਤਾ ਸੀ?
ਨਹੀਂ, ਜਦੋਂ ਤੋਂ ਅਸੀਂ ਇੰਡੀਆ ਤੋਂ ਆਏ ਹਾਂ, 97 'ਚ ਆਏ ਸੀਗੇ। ਉਦੋਂ ਪਹਿਲਾਂ ਫਰਨੀਚਰ ਦੀਆਂ ਡਿਲੀਵਰੀਆਂ ਕਰਦੇ ਫਰਨੀਚਰ ਦੀਆਂ।
ਅੱਛਾ ਅੱਛਾ, ਡਿਲੀਵਰੀ ਕਰਦੇ ਸੀ।
ਹਾਂਜੀ, ਫਿਰ ਹੌਲੀ ਹੌਲੀ ਸਟੋਰ ਖੋਲ੍ਹੇ ਜੀ।
ਨਹੀਂ ਹੁਣ ਜਿਵੇਂ ਫਰਨੀਚਰ ਆ ਇਹ ਇੱਥੇ ਬਣਾਉਂਦੇ ਹੋ ਜਾਂ ਇੰਡੀਆ ਤੋਂ?
ਹਾਂਜੀ, ਇੱਥੇ ਵੀ ਬਣਾਉਣੇ ਆ ਜੀ, ਇੰਡੀਆ ਤੋਂ ਵੀ ਲੈ ਕੇ ਆਉਣੇ ਆ ਆਪਾਂ, ਅਤੇ ਵੀਅਤਨਾਮ, ਚਾਈਨਾ, ਸਾਰੇ ਪਾਸੇ ਓਵਰਸੀਜ਼ ਆਉਂਦਾ ਜੀ।
ਹੂੰ ਹੂੰ ਇੱਕ ਜਿਵੇਂ ਹੁਣ ਕਹਿੰਦੇ ਹੁੰਦੇ ਵੀ ਲੈ ਵੀ ਸਾਗਵਾਨ ਦੀਆਂ ਚੁਗਾਠਾਂ, ਸਾਗਵਾਨ ਦਾ ਫਰਨੀਚਰ, ਸਾਗਵਾਨ ਦੇ ਮੇਜ਼, ਉਹ ਤਾਂ ਨਹੀਂ ਹੁੰਦਾ?
ਉਹ ਨਹੀਂ ਹੈਗਾ, ਨਹੀਂ ਆਪਣੇ ਕੋਲ ਨਹੀਂ ਹੈਗਾ ਜੀ।
ਉਹ ਨਹੀਂ, ਮਹਿੰਗਾ ਪੈਂਦਾ ਬਾਹਲਾ ਹਨਾ ਇੱਥੇ।
ਉਹ ਇੱਥੇ ਐਕਚੁਅਲੀ ਜਿਵੇਂ ਕਹਿੰਦੇ ਹੁੰਦੇ ਕਿ ਆਪਣੇ ਇੱਥੇ ਡਰਾਈ ਬਹੁਤ ਜ਼ਿਆਦਾ ਹੈ ਕੈਲਗਰੀ, ਹੈ ਨਾ, ਕੋਈ ਛੇਤੀ ਫਟ ਜਾਂਦਾ ਜੀ ਉਹ, ਹਾਂਜੀ, ਇਸ਼ੂ ਆਉਂਦਾ ਹੈ।
ਨੂੰ ਫਟ ਜਾਂਦਾ ਛੇਤੀ। ਬਿਲਕੁਲ। ਇੱਥੇ ਫਿਰ ਇੱਥੋਂ ਦੀ ਲੱਕੜੀ ਕਾਮਯਾਬ ਇੱਥੋਂ ਦੇ ਮੌਸਮ ਦੇ ਹਿਸਾਬ ਨਾਲ।
ਬਿਲਕੁਲ ਜੀ, ਜਿੱਦਾਂ ਇੱਥੇ ਆਪਣੇ ਜਿਵੇਂ ਪਾਈਨ ਦਾ ਬੈੱਡ ਬਣਿਆ ਹੁੰਦਾ,
ਆਹ ਦਿਖਾਈ ਚੱਲ ਗਿਆ ਨਾਲ ਦੀ ਨਾਲ ਡਿਜ਼ਾਈਨ।
ਕੈਨੇਡੀਅਨ ਮੇਡ ਆ, ਸਾਰਾ ਪਾਈਨ ਦਾ ਬਣਿਆ ਹੋਇਆ ਜੀ। ਸੋ ਇਹ ਇੱਥੋਂ ਦੇ ਜਿਵੇਂ ਇਹਨਾਂ ਦੇ ਡਿਜ਼ਾਈਨ, ਇਹਨਾਂ ਦੇ ਕੱਪੜੇ ਜਿਹੇ ਜਿਹੇ ਮਰਜ਼ੀ ਲਵਾ ਲਓ ਤੁਸੀਂ।
ਅੱਛਾ ਕਿ ਨਹੀਂ?
ਸੋ ਇੱਦਾਂ ਦੇ ਅਸੀਂ ਜ਼ਿਆਦਾ।
ਹਾਂ, ਕਸਟਮਾਈਜ਼ ਵੀ ਕਰਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਜੀ।
ਤੇ ਆਹ ਮੂੜਾ ਰੱਖਿਆ ਤੁਹਾਡਾ ਇੱਥੇ ਹੈ, ਇਹ ਇੰਡੀਆ ਵਾਲਾ।
ਇਹ ਆਪਣੇ ਇੰਡੀਆ ਦਾ ਹੀ।
ਮੈਂ ਲਾ ਲਿਆ ਹਿਸਾਬ ਵੀ ਖਿੱਚਦਾ ਜਿਹਾ ਸੀ ਮੈਨੂੰ ਵੀ ਮੇਰਾ ਨਾਂ ਲੈ ਵੀ ਮੈਂ ਤੇਰੇ ਮੁਲਕ ਤੋਂ ਆ। ਲੈ ਮੂੜੇ ਮਾੜੇ ਇਹੋ ਜਿਹਾ ਕੁਝ ਵੀ ਮਿਲ ਜਾਂਦਾ ਆਪਣੇ ਕੋਲ।
ਹਾਂਜੀ ਠੀਕ, ਬਿਲਕੁਲ ਜੀ, ਬਿਲਕੁਲ ਸਰ।
ਵੈਰਾਈਟੀ ਕਿਹੜੀ? ਇੱਕ ਤਾਂ ਸੋਫੇ ਹੋ ਗਏ, ਬੈੱਡ ਹੋ ਗਏ,
ਆਪਣੇ ਕੋਲੇ ਮੋਸਟਲੀ ਜਿਹੜਾ ਘਰ ਦੇ ਵਿੱਚ ਫਰਨੀਚਰ ਜਿੰਨਾ ਵੀ ਹੈਗਾ, ਜਿੱਦਾਂ bedroom, dining room, living room, ਸਾਰਾ ਕੁਝ ਹੈਗਾ ਜੀ।
ਸਾਰਾ ਕੁਝ। ਤੇ ਹੁਣ ਤੁਹਾਡੇ ਕੋਲ ਕਿਉਂ ਆਉਣ ਬੰਦੇ?
ਹਾਂਜੀ।
ਕੋਈ ਰੇਟ ਘੱਟ ਆ ਜਾਂ ਕੀ ਗਾ?
ਸਾਡੇ ਕੋਲੇ ਕਿਉਂ ਆਉਣ ਜੀ, ਤੁਹਾਡਾ ਆਪਦਾ ਸਟੋਰ ਆ ਜੀ ਕੈਲਗਰੀ ਬੈਸਟ ਬਾਏ, ਤੁਸੀਂ ਤਾਂ ਆਉਣਾ ਜੀ, ਘਰੇ ਬੰਦਾ ਆਉਂਦਾ ਹੀ ਆ।
ਹਾਂ, ਨਹੀਂ ਨਹੀਂ, ਮੈਂ ਰੇਟ 'ਚ ਫਰਕ ਹੋਊਗਾ, ਮਸਲਾ ਇਹ ਆ ਜਾਂਦਾ ਨਾ ਕੀ ਹੈ।
ਰੇਟ ਆਪਣਾ ਹੈ ਹੀ ਨਹੀਂ ਗਾ ਜੀ, ਜਿਵੇਂ ਕਸਟਮਰ ਉਵੇਂ ਕਰ ਦਈਦਾ ਜੀ, ਹੋ ਜਾਂਦਾ ਜੀ।
ਅੱਛਾ, ਜਿਵੇਂ ਕਹਿਣਗੇ ਉਵੇਂ। ਲੈ ਫਿਰ ਗੱਲਾਂ ਇਹ ਆ। ਆਹ ਯਾਰ ਬਾਹਲੇ ਸੋਹਣੇ ਡਿਜ਼ਾਈਨ ਜੇ ਰੱਖੇ ਹੋਏ ਆ ਹੈ। ਆ ਯਾਰ ਬਾਹਲੇ ਪਿਆਰੇ ਆ ਹਨਾ, ਕਲਾਸਿਕ ਰਾਜਿਆਂ ਮਹਾਰਾਜਿਆਂ ਵਾਲੀ ਫੀਲਿੰਗ ਵਾਲੇ।
ਹਾਂਜੀ ਹਾਂਜੀ ਹਾਂਜੀ।
ਲਵੀ ਵੀਰਿਆ ਨੇੜੇ ਕਰਕੇ ਦਿਖਾਈ ਆਹ। ਲੈ ਕਈ ਵੈਰਾਈਟੀ ਇਹਨਾਂ ਕੋਲੇ ਇਹੋ ਜਿਹੀ ਤੁਹਾਨੂੰ ਨਜ਼ਰ ਆ ਜਾਣੀ ਆ। ਲੈ ਆ ਥੱਲੋਂ ਕਰਕੇ ਦਿਖਾ ਦਿਓ ਕਿੱਡਾ ਸੋਹਣਾ। ਇਹੋ ਜਿਹੇ ਉਹ ਵੀ ਪਏ ਆ ਲੈ ਡੈਕੋਰੇਸ਼ਨ ਵਾਲੇ ਹਨਾ, ਐਂਟੀ ਡੈਕੋਰੇਸ਼ਨ ਪੀਸ ਇਹ ਬਹੁਤ।
ਇਹ ਡੈਕੋਰੇਸ਼ਨ ਪੀਸ ਆ ਜੀ। ਜਿੱਦਾਂ ਇਹ ਡਾਈਨਿੰਗ ਟੇਬਲ ਆ, ਉਹਦੇ ਨਾਲ ਮੈਚਿੰਗ ਜੀ ਸਾਰਾ ਕੁਝ ਲੈ ਕੇ ਆਉਂਦਾ ਆਪਾਂ।
ਅੱਛਾ, ਇਹਦੇ ਨਾਲ ਮੈਚਿੰਗ ਆ ਜਿਵੇਂ ਆਹ ਵਾ।
ਹਾਂਜੀ, ਇਹ ਸੌਰੀ, ਆਹ ਜਿਹੜਾ ਪੂਰਾ ਪੈਕੇਜ ਮੈਚਿੰਗ ਹੈ ਜੀ।
ਲਵੀ ਵੀਰ ਇੱਧਰ ਆ ਜੀ। ਅੱਛਾ, ਇਹ ਰੇਟ ਵੀ ਦੱਸ ਸਕਦੇ ਆ ਆਪਾਂ ਕੋਈ?
ਰੇਟ ਤਾਂ ਕੋਈ ਗੱਲ ਨਹੀਂ, ਕਰ ਲਾਂਗੇ ਜਦੋਂ।
ਕਰ ਲਿਓ ਆਪੇ ਹਿਸਾਬ, ਜੇ ਕੋਈ ਆਪਣਾ ਕਹੇ ਨਾ ਵੀਡੀਓ ਦੇਖ ਕੇ ਆਇਆ ਭਰਾ ਬਣ ਕੇ, ਜ਼ਰੂਰ ਰਿਆਇਤ ਕਰ ਲਿਓ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ।
ਆਹ ਦੇਖ
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੀ ਜਿੰਨੇ ਵੀ ਅੱਜ ਪੂਰੇ ਪੂਰੇ ਇੰਡੀਆ ਤੋਂ ਜਿੰਨੇ ਤੁਸੀਂ ਵੀਰ ਜੀ ਹੁਣੀ ਆਏ ਆ, ਸਾਡਾ ਲੋਕਲ ਜਿੰਨਾ ਸਾਡਾ ਮੀਡੀਆ, ਮੈਂ ਸਭ ਦਾ ਬਹੁਤ ਧੰਨਵਾਦ ਕਰਦਾ।
ਜੀ। ਹੂੰ
ਜਿਹੜਾ ਇਹ ਸਟੋਰ ਆ, ਇਹ ਬੇਸਿਕਲੀ ਨਾ ਤਾਂ ਮੇਰਾ ਸਟੋਰ ਆ ਜੀ, ਇਹ ਸਾਰੀ ਕੈਲਗਰੀ ਦਾ ਸਟੋਰ ਆ।
ਹੂੰ ਹਾਂ ਜੀ,
ਐਡਮਿੰਟਨ ਨਾਲ ਸਾਨੂੰ ਬਹੁਤ ਪਿਆਰ ਕਰਦਾ, ਸਸਕਾਟੂਨ ਸਾਰੇ ਸਾਨੂੰ ਪਿਆਰ ਕਰਦੇ ਆ। ਅਸੀਂ ਨਾ ਇਹਨੂੰ ਆਪਦੇ ਸਟੋਰ ਨੂੰ ਮੰਨਿਆ ਵੀ ਮੇਰਾ ਸਟੋਰ ਆ, ਇਹ ਪਬਲਿਕ ਸਟੋਰ ਆ ਜੀ।
ਹਾਂ ਬਿਲਕੁਲ। ਅਸਲ 'ਚ ਕਿਉਂਕਿ ਨਾ ਉਹਨਾਂ ਵੇਲੇ 'ਚ ਤੁਸੀਂ ਆਏ ਜਦੋਂ ਬਹੁਤ ਘੱਟ ਸੀ ਦੁਕਾਨਾਂ, ਘੱਟ ਸੀ ਆਪਣੀਆਂ ਹਨਾ, ਆਪਣਾ ਬੰਦਾ ਲੱਭਣਾ ਵੀ ਇੱਕ ਵੱਡੀ ਗੱਲ ਹੁੰਦੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ।
ਇੱਥੇ ਕਲਰਿੰਗ ਡਿਜ਼ਾਈਨਿੰਗ ਕਿਸ ਹਿਸਾਬ ਦੀ ਚੱਲਦੀ ਹੈ, ਮੈਂ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਵੀ ਕੈਨੇਡਾ ਦੇ ਵਿੱਚ ਕਿਸ ਤਰ੍ਹਾਂ ਹਿਸਾਬ ਦੀਆਂ ਪਸੰਦ ਪਸੰਦ ਕਰਦੇ ਲੋਕ। ਹਾਂ, ਇਹ ਕੱਪੜਾ ਇਹ ਕਿਹੜਾ ਕੱਪੜਾ ਹੈ?
ਇਹ ਸਾਰਾ ਜੂਟ ਕੱਪੜਾ ਜੀ, ਅਤੇ ਜੂਟ ਕਹਿੰਦੇ ਇਹਨੂੰ।
ਜੂਟ। ਜੂਟ, ਅੱਛਾ।
ਹਾਂਜੀ ਹਾਂਜੀ। ਸੋ ਇਹ ਜਿੱਦਾਂ ਓਵਰਸੀਜ਼ ਬਣਿਆ ਹੋਇਆ, ਬਾਹਰੋਂ ਬਣਾ ਕੇ ਲਿਆਂਦਾ, ਪਰ ਮੈਂ ਆਪ ਡਿਜ਼ਾਈਨ ਤਿਆਰ ਕੀਤਾ, ਸਾਰਾ ਸਾਰਾ ਟਫਟ ਕੀਤਾ ਜੀ। ਇੱਧਰੋਂ ਵੀ ਟਫਟਿੰਗ, ਇੱਧਰੋਂ ਵੀ ਟਫਟਿੰਗ ਆ, ਅਤੇ ਸਪੈਸ਼ਲ ਫੋਮ ਆ, ਫਲਿੱਪਿੰਗੇਬਲ ਸੀਟ ਹੈਗੀ ਆ।
ਅੱਛਾ। ਹੂੰ
ਸੋ ਕਾਫੀ ਜਿੱਦਾਂ ਵਧੀਆ ਵਧੀਆ ਸਾਡੀ ਜਿੱਦਾਂ ਮੁੰਡੇ ਡਿਜ਼ਾਈਨਰ ਹਾਇਰ ਕੀਤੇ ਹੋਏ ਆ, ਕੁੜੀਆਂ ਅਸੀਂ ਜਿੱਦਾਂ ਆਪਣੇ ਖਾਸ ਕਰਕੇ ਜਿਹਨਾਂ ਦਾ ਇੰਟੀਰੀਅਰ ਡਿਜ਼ਾਈਨ ਦਾ ਕੋਰਸ ਕੀਤਾ ਹੋਇਆ, ਉਹ ਅਸੀਂ ਹਾਇਰ ਕਰਦੇ ਹਾਂ ਪ੍ਰੋਪਰ।
ਹੂੰ ਹੂੰ ਅੱਛਾ, ਪ੍ਰੋਫੈਸ਼ਨਲੀ।
ਹਾਂਜੀ।
ਇੱਕ ਨੇ ਕਿਵੇਂ ਆ ਜਿਵੇਂ ਜਵਾਕਾਂ ਵਾਲਾ ਘਰ ਹੁੰਦਾ, ਜਿਵੇਂ ਗੱਦੀਆਂ ਜੀਆਂ, ਜਵਾਕ ਤਾਂ ਛਾਲਾਂ ਮਾਰ ਮਾਰ ਸਪਰਿੰਗ ਤੋੜ ਦਿੰਦੇ ਹੋਣੇ ਆ, ਹੈ ਨਾ?
<laughs> ਨਹੀਂ ਜੀ,
ਇਹ ਕਿਵੇਂ ਆ, ਮਤਲਬ ਇਹ ਹੰਡਣ ਸਾਰ ਚ ਆ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਜਿਹੜਾ ਸੋਫੇ ਆ, ਜਿਹੜੇ ਕਾਫੀ ਸੋਫੇ ਜਿਹੜੇ ਅਸੀਂ ਆਪ ਖੁਦ ਡਿਜ਼ਾਈਨ ਕਰਦੇ ਆ ਨਾ, ਤੇ ਮੈਂ ਕਹਿੰਦਾ ਹੁੰਦਾ ਕੀ ਆ ਵੀ ਤੁਸੀਂ ਕੋਲੇ ਖੜ੍ਹ ਕੇ ਇੰਡੀਆ ਵਾਂਗੂ ਬਣਾਓ।
ਹਾਂ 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 ਹਾਂ, ਜਾ ਕੇ ਖੜ ਜੋ ਸਰਾਣੇ।
ਆਪਣੀ ਫੈਕਟਰੀ ਆਪਦੀ ਹੈ ਜੀ। ਮੈਂ ਕਹਿੰਦਾ ਉੱਥੇ ਖੜੋ, ਬੈਠੋ, ਚਾਹ ਪਾਣੀ ਪੀਓ, ਤੁਹਾਡੇ ਸਾਹਮਣੇ ਸੋਫਾ ਬਣਾ ਦਾਂਗੇ ਆਪਾਂ।
ਹਾਂ ਹਾਂ ਹਾਂ, ਦੇਖੋ ਵੱਡੀ ਗੱਲ ਆ, ਕੈਨੇਡਾ 'ਚ ਵੀ ਖਰਾ ਕੰਮ ਆ ਆਪਣੇ ਬੰਦਿਆਂ ਦਾ।
<laughs> ਹਾਂਜੀ ਹਾਂਜੀ ਹਾਂਜੀ।
ਆਹ ਵੀ ਢੋਆਂ ਬਹੁਤ ਸੋਹਣੀਆਂ ਵਾ, ਹਨਾ? ਆ ਲੈ, ਇਹ ਕੀ ਲੱਗਿਆ? ਹਾਂ, ਇਹ ਵੀ ਗੁੱਦ ਜੀ ਲੱਗੀ, ਲੈਦਰ ਲੱਗਿਆ ਹੋਇਆ ਵਾ।
ਲੈਦਰ ਲੱਗੀ ਹੋਈ। ਹਾਂਜੀ ਹਾਂਜੀ।
ਇਹ ਲੈਦਰ 'ਚ ਜ਼ਿਆਦਾ ਪਸੰਦ ਕਰਦੇ ਇੱਥੋਂ ਦੇ ਲੋਕ ਜਾਂ ਆਹ ਜਿਵੇਂ ਆਹ ਸ਼ਨੀਲ ਟਾਈਪ ਜਿਹਾ ਇਹ ਸਟੱਫ ਜਿਹਾ ਵਾ, ਹਨਾ?
ਕੁਝ ਸਾਲ ਪਹਿਲਾਂ ਵੀ ਜੀ ਆਪਣੇ ਕਾਫੀ ਜਿੱਦਾਂ ਦੋਦਰ ਸਾਹਿਬ ਲੈਦਰ ਦਾ ਟ੍ਰੈਂਡ ਸੀਗਾ, ਹੁਣ ਕੱਪੜੇ ਦਾ ਹੋ ਗਿਆ ਜੀ।
ਜੀ। ਅੱਛਾ, ਹੁਣ ਕੱਪੜੇ ਦਾ ਸਮੇਂ ਦੇ ਨਾਲ ਬਦਲਦਾ ਰਹਿੰਦਾ।
ਹਾਂਜੀ, ਸਮੇਂ ਨਾਲ ਚੇਂਜ ਹੁੰਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ। ਆਹ ਵੀ ਬਹੁਤ ਸੋਹਣਾ ਵਾ। ਇਹ ਮੈਂ ਦੇਖਿਆ ਵੀ ਥੋੜੇ ਜਿਹੇ ਫਿੱਕੇ ਜਿਹੇ ਕਲਰ ਨਹੀਂ ਪਸੰਦ ਕਰਦੇ ਇੱਥੋਂ ਦੇ ਲੋਕ ਫਿੱਕੇ ਨੂੰ।
ਕਾਫੀ ਲੋਕੀ ਲਾਈਕ ਕਰਦੇ ਲਾਈਟ ਕਲਰ। ਹਾਂਜੀ, ਅੱਜ ਜਿੱਦਾਂ ਆਹ ਸਾਲ 2 ਸਾਲ ਹੋ ਗਏ ਜੀ ਆਲਮੋਸਟ ਸਾਰੇ ਲਾਈਟ ਮਗਰ ਹੀ ਪਏ ਹੋਏ ਆ।
ਹਾਂ, ਲਾਈਟ ਮਗਰ, ਹਨਾ?
ਹਾਂਜੀ ਹਾਂਜੀ,
ਬਾਕੀ ਹਨਾ ਸਮੇਂ ਦੇ ਨਾਲ ਬਦਲਦਾ ਰਹਿੰਦਾ ਵਾ।
ਬਿਲਕੁਲ ਜੀ, ਬਿਲਕੁਲ, ਨੋ ਡਾਊਟ।
ਬਿਲਕੁਲ। ਇੱਥੇ ਫਰਨੀਚਰ ਵੀ ਛੇਤੀ ਬਦਲ ਲੈਂਦੇ ਆ ਮੈਨੂੰ ਲੱਗਦਾ,
ਹਾਂਜੀ, 4-5 ਸਾਲ ਬਾਅਦ ਚੇਂਜ ਕਰ ਲੈਂਦੇ ਆ।
ਕਰ ਲੈਂਦੇ ਆ। ਉੱਥੋਂ ਵਾਲੀ ਗੱਲ ਨਹੀਂ ਉੱਥੇ ਤਾਂ।
ਸੋ ਆਪਣੇ ਨਾਲ ਇੰਡੀਆ ਵਾਲਾ ਨਹੀਂ, 50 ਸਾਲ ਵਾਲਾ ਕੰਮ ਹੈ ਨਹੀਂ ਗਾ, 40 ਸਾਲ ਵਾਲਾ ਬਾਪੂ ਬੇਬੇ ਵਾਲਾ ਨਹੀਂ ਹੈਗਾ, ਇਹ ਚੇਂਜ ਕਰਦੇ ਰਹਿੰਦੇ ਆ।
ਹਾਂ, ਉਹ ਤਾਂ ਹਾਂ, ਬਿਲਕੁਲ ਬਿਲਕੁਲ। ਹਜੇ ਵੀ ਆਪਣੇ ਕਈਆਂ ਨੇ ਸਾਂਭ ਕੇ ਪੁਰਾਣੇ ਰੱਖੇ ਹੋਏ ਆ ਉੱਥੇ।
ਹਾਂਜੀ
ਆਹ ਦੇਖੋ, ਆਹ ਵੀ ਬਹੁਤ ਸੋਹਣਾ ਲੈ।
ਹਾਂਜੀ ਹਾਂਜੀ,
ਆ ਹੁਣ ਫਿੱਕੇ ਆ ਇਹ, ਕਈ ਦੇਖੋ ਕਈਆਂ ਨੇ ਘਰ ਦੇ ਨਾਲ ਮੈਚਿੰਗ ਕੀਤੀ ਹੁੰਦੀ ਸੋਹਣੇ।
ਬਿਲਕੁਲ। ਜਿੱਦਾਂ ਇਹ ਲਾਈਟ ਕਲਰ ਆ ਜੀ, ਸੋ ਇਹ ਡਾਰਕ ਕਲਰ ਆ।
ਹੂੰ ਹੂੰ
ਸੋ ਲੋਕੀ ਕੰਸੈਪਟ ਕਰਦੇ ਆ ਕਿ ਡਾਰਕ ਦੇ ਨਾਲ ਲਾਈਟ, ਲਾਈਟ ਨਾਲ ਡਾਰਕ, ਇੱਦਾਂ ਚੱਲਦਾ ਜੀ ਇਹ।
ਇਹ ਤਾਂ ਚੱਲਦਾ ਜਾਂਦਾ।
ਹਾਂਜੀ ਹਾਂਜੀ,
ਤੇ ਇਦੋਂ ਬਿਨਾਂ ਆਪਣੇ ਕੋਲ ਉਤਲਾ ਸਟੋਰ ਵੀ ਹੈਗਾ, ਮਾੜੀ ਜਿਹੀ ਮੋਟੀ ਮੋਟੀ ਝਾਤ ਪਾਉਂਦੇ ਜਾਈਏ।
ਬਿਲਕੁਲ ਜੀ। ਹਾਂਜੀ ਹਾਂਜੀ,
ਦਰਸ਼ਕੋ ਵੀ ਵੱਟ ਕੱਢੇ ਪਏ ਆ ਤੇ ਰੇਟਾਂ 'ਚ ਵੀ ਡਿਸਕਾਊਂਟ ਵਾਲੇ ਲਾਏ ਪਏ ਆ।
ਠੀਕ ਹੈ।
ਕੋਈ ਇਹ ਵੀ ਹੁੰਦਾ ਦੀਵਾਲੀ ਤੇ ਜਾਂ ਆਫਰ ਚੱਲਦੀਆਂ ਜਿਵੇਂ ਆਪਣੀ ਇੰਡੀਆ ਚੱਲਦੀਆਂ ਹੁੰਦੀਆਂ, ਕਰਦੇ ਹੋ ਆਫਰ ਉਵੇਂ? ਲੈ ਵੀ ਭਾਈ ਆ ਗਿਆ ਆ।
ਹਾਂਜੀ, ਚੱਲਦੀ ਪ੍ਰੋਪਰ ਸੇਲ ਚੱਲਦੀ ਹੈ ਜੀ, ਤੇ ਪਰ ਸਭ ਨੂੰ ਪਤਾ ਹੀ ਹੈ ਕਿ ਕਰਮੇ ਕੋਲ ਜਦੋਂ ਮਰਜ਼ੀ ਜਾ ਵੜੋ, ਸੇਲ ਹੀ ਹੁੰਦੀ ਆ।
ਹਾਂ,
ਸੋ ਇੱਕ ਇੱਕ ਜ਼ਿੰਦਗੀ 'ਚ ਮੈਂ ਇੱਕ ਚੀਜ਼ ਬਹੁਤ ਖੱਟੀ ਆ, ਕਸਮ ਵਾਲੀ ਗੱਲ ਆ, ਕੋਈ ਮਾਣ ਨਹੀਂ ਹੈਗਾ, ਸੌਰੀ, ਕੋਈ ਆਪਾਂ ਨੂੰ ਕੋਈ ਫੁਕਰੀ ਵਾਲੀ ਗੱਲ ਨਹੀਂ, ਕੋਈ ਮਾਣ ਹੈ ਇਸ ਚੀਜ਼ ਦਾ।
ਸੇਲ ਹੀ। ਹਾਂ ਹਾਂ ਹਾਂ
ਸਾਰਾ ਕੈਲਗਰੀ ਆਪਾਂ ਨੂੰ ਪਿਆਰ ਬਹੁਤ ਕਰਦਾ ਜੀ, ਸਾਰਾ ਕੈਲਗਰੀ।
ਹਾਂ, ਬਿਲਕੁਲ।
ਉਹ ਜਦੋਂ ਕਹਿੰਦਾ ਯਾਰ ਕੋਈ ਗੱਲ ਨਹੀਂ, ਮੈਂ ਬਾਈ ਕੋਲ ਜਾ ਵੜਦਾ ਜੀ।
ਹੂੰ
ਸੋ ਇਸ ਤਾਂ ਇਹ ਜ਼ਿੰਦਗੀ 'ਚ ਖੱਟਿਆ ਹੋਇਆ ਜੀ।
ਹੂੰ ਬਿਲਕੁਲ ਬਿਲਕੁਲ। ਆਹ ਰੰਗ ਬਹੁਤ ਸੋਹਣਾ ਬਈ।
ਹਾਂਜੀ, ਇਹ ਲੈਦਰ ਹੀ ਹੈ ਜੀ।
ਇਹ ਕਿਹੜਾ ਲੈਦਰੀ ਆ? ਲੈਦਰੀ ਆ, ਵਾਸ਼ੇਬਲ ਹੁੰਦਾ ਨਾ ਇਹ, ਨਾ ਸਾਫ਼ ਕਰ ਸਕਦੇ ਹੋ ਤੁਸੀਂ ਇਹਨੂੰ ਬਾਈ।
ਹਾਂਜੀ, ਬਿਲਕੁਲ ਜੀ। ਯਾ
ਬਾਕੀ ਇੱਥੇ ਤੱਕ ਕੈਨੇਡਾ 'ਚ ਤਾਂ ਤੁਹਾਡੇ ਕੋਲੇ ਸਮਾਨ ਹੀ ਬਹੁਤ ਆ ਹਨਾ ਕਲੀਨਿੰਗ ਕਰਨ ਵਾਲੇ। ਆਹ ਲੈ, ਆਹ ਵੀ ਸਟੱਫ ਇੱਕ ਵੱਖਰਾ ਵਾ।
ਜਿੱਦਾਂ ਲਾਈਟ ਕਲਰ ਆ ਜੀ, ਨਾਲ ਡਾਰਕ ਕਲਰ ਆ, ਫਿਰ ਜਿੱਦਾਂ ਕਿ ਤੁਸੀਂ ਕੰਸੈਪਟ ਕਰ ਸਕਦੇ ਹੋ, ਡਾਰਕ ਚੇਅਰ ਲਾਉਣੀ ਆ, ਲਾਈਟ ਚੇਅਰ ਲਾਉਣੀ ਆ, ਤੁਹਾਡੀ ਮਰਜ਼ੀ ਹੈ ਜੀ।
ਜੀ ਜੀ। ਸਹੀ ਆ, ਸਹੀ ਆ।
ਸਾਰਾ ਮਾਰਬਲ ਦੇ ਵਿੱਚ ਇਹ।
ਤੇ ਫਿਰ ਗੱਲ ਹੈਗੀ ਏ, ਪੰਜਾਬੀ ਤਾਂ ਚੱਲ ਆਉਂਦੇ ਹੀ ਆਉਂਦੇ ਆ, ਹੋਰ ਵੀ ਕਮਿਊਨਿਟੀ ਦੇ ਲੋਕ ਆਉਂਦੇ ਹੋਣੇ ਤੁਹਾਡੇ ਕੋਲੇ?
ਹਾਂਜੀ ਹਾਂਜੀ ਹਾਂਜੀ, ਸਾਰੀਆਂ ਕਮਿਊਨਿਟੀਆਂ ਆਉਂਦੀਆਂ ਆਪਣੇ ਕੋਲੇ, ਸਾਰੀਆਂ ਕਮਿਊਨਿਟੀਆਂ ਆਉਂਦੀਆਂ ਜੀ, ਸਾਰੀਆਂ ਕਮਿਊਨਿਟੀਆਂ ਆਉਂਦੀਆਂ।
ਅੱਛਾ, ਬਿਲਕੁਲ।
ਹਾਂਜੀ,
ਤੇ ਜਿਵੇਂ ਆਹ ਦੇਖੋ ਵੀ ਬਹੁਤ ਸੋਹਣੇ ਆ ਬਈ ਡਿਜ਼ਾਈਨ ਲੈ, ਛੋਟੇ ਵੱਡੇ ਕੀ ਸਾਈਜ਼ ਹੁੰਦਾ ਇਹਦਾ?
ਇਹ ਛੋਟਾ ਬੜਾ ਹੁੰਦਾ, ਇਹ 70 ਆ 78 ਲੰਬਾ ਹੋ ਜਾਂਦਾ ਜੀ ਇਹਨੂੰ ਖੁੱਲ੍ਹ ਕੇ, ਜਦੋਂ ਖੁੱਲ੍ਹ ਜਾਂਦਾ ਜੀ ਇਹ 78, 8 ਕੁਰਸੀਆਂ 'ਤੇ ਜਾ ਵੜਦਾ ਟੋਟਲ ਖੁੱਲ੍ਹ ਕੇ।
ਅੱਛਾ,
ਹੁਣ 6 ਵਾਲਾ ਫਿਰ 8 ਵਾਲਾ ਹੋ ਜਾਂਦਾ ਜੀ।
ਬਿਲਕੁਲ ਬਿਲਕੁਲ, ਜਮਾਂ ਸਹੀ ਆ।
ਬਾਕੀ ਜਿਹਨੇ ਅਸੀਂ ਸਾਰੇ ਅਸੀਂ ਆਪਣੇ ਕਸਟਮ ਕੀਤੇ ਹੋਏ ਬੈੱਡ ਆ।
ਅੱਛਾ, ਬਿਲਕੁਲ ਆ, ਤੁਹਾਡੇ ਆਪ ਦੇ ਤਿਆਰ ਕਰਵਾਏ ਆ ਇਹ।
ਹਾਂਜੀ ਹਾਂਜੀ, ਬਿਲਕੁਲ ਜੀ, ਵਿਤਨਾਮ ਦਾ ਬਣਿਆ ਹੋਇਆ ਬੈੱਡ ਆ ਜੀ।
ਵੀਅਤਨਾਮ ਦਾ, ਪਰ ਡਿਜ਼ਾਈਨ ਹੀ ਬਹੁਤ ਸੋਹਣਾ ਹੈ।
ਹਾਂਜੀ ਹਾਂਜੀ ਹਾਂਜੀ,
ਇਹ ਇੱਕ ਜਿਵੇਂ ਸਾਡੇ ਇੰਡੀਆ 'ਚ ਚੱਲਦਾ ਪੇਟੀ ਬੈੱਡ, ਉਹ ਵੀ ਹੁੰਦੇ ਆ, ਕਿਉਂਕਿ ਸਮਾਨ ਵੀ ਐਡਜਸਟ ਕਰਨਾ ਹੁੰਦਾ ਨਾ।
ਉਹ ਵੀ ਹੈਗੇ ਜੀ, ਉਹ ਸਭ ਕੁਝ ਹੈਗੇ। ਹਾਂਜੀ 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 ਹਾਂਜੀ।
ਇਹ 'ਚ ਤਾਂ ਨਹੀਂ ਹੈਗਾ।
ਨਹੀਂ, ਇਹ 'ਚ ਪੇਟੀ ਨਹੀਂ ਹੈਗੀ, ਪਰ ਨਾਲ ਦੇ ਬੈੱਡ 'ਚ ਹੈਗੀ ਹੈ ਪੇਟੀ। ਸੋ ਹਾਂਜੀ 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 ਹਾਂਜੀ,
ਹਾਂ, ਨਾਲ ਦੇ 'ਚ ਹੈਗੀ ਆ, ਉਹ ਥੱਲੇ ਹੈ ਨਾ, ਸਟੋਰ ਕਰਨ ਨੂੰ ਕੁਛ ਨਾ ਕੁਛ। ਦੇਖੋ ਇਹ ਬਹੁਤ ਕਮਾਲ। ਤੇ ਆਪਾਂ ਨਾਲ ਸਟੋਰ ਤੇ ਵੀ ਮਾੜੀ ਜਿਹੀ ਨਿਗਾਹ ਪਾਏਗੇ, ਚੱਲ ਗਏ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ,
ਲੈ ਵੀ ਫਰਨੀਚਰ ਵਗੈਰਾ ਕਾਫੀ, ਰਗ ਵਗੈਰਾ ਮਿਲ ਜਾਏ, ਗੱਦੇ ਵਗੈਰਾ ਵੀ ਉਹ ਉੱਤੇ ਆ।
ਮੈਟਰਸ ਹੈਗੇ ਉੱਪਰ। ਹਾਂਜੀ, ਸਾਰੇ ਕੁਛ।
ਚਲੋ ਉੱਤੇ ਹੀ ਗੇੜਾ ਕੱਢ ਕੇ ਆਈਏ।
ਹਾਂ ਹਾਂਜੀ, ਉੱਪਰ ਮੈਟਰਸ ਹੈ।
ਤੇ ਆਹ ਕੱਪੜਾ ਪਿਆ ਵੀ ਜੇ ਕਿਸੇ ਨੇ ਸਿਲੈਕਟ ਕਰਾਉਣਾ ਹੋਵੇ ਹਨਾ।
ਹਾਂਜੀ, ਜਿਹੜਾ ਤੁਸੀਂ ਕੱਪੜਾ ਚੂਜ਼ ਕਰਨਾ ਉਹ ਹੋ ਜਾਂਦਾ ਜੀ ਸੋਫੇ ਦੇ ਉੱਤੇ। ਸੋ ਇਹ ਕਸਟਮ ਹੋ ਜਾਂਦਾ ਜੀ।
ਸਹੀ ਆ, ਸਹੀ ਆ।
ਇੱਧਰ ਟ੍ਰੈਡੀਸ਼ਨ ਸਟਾਈਲ ਸਾਡੇ ਕੋਲ ਲਾਇਆ ਹੋਇਆ ਸਾਰਾ।
ਐਂਟੀਕ ਟਾਈਪ ਹਨਾ।
ਹਾਂਜੀ, ਐਂਟੀਕ ਟਾਈਪ ਆ ਜੀ,
ਲੈ ਐਂ ਲੱਗਦਾ ਜਿਵੇਂ ਸਾਗਵਾਨ ਦਾ ਹੁੰਦਾ। ਦੇਖੋ ਕਿ ਹੈ ਨਹੀਂ ਗਾ ਇਹ, ਮੈਂ ਤੁਹਾਨੂੰ ਦੱਸ ਦਿਆਂ ਗੱਲ।
ਪਰ ਸਾਗਵਾਨ ਦਾ ਹੈ ਨਹੀਂ ਗਾ ਜੀ। ਹਾਂਜੀ ਹਾਂਜੀ,
ਦੇਖੋ ਕਿਰਾਂ ਵੀ ਕਮਾਲ। ਆਹ ਵੀ ਮਿਲ ਜਾਂਦੇ ਫੂੰਦਰੇ, ਇਹ ਕਾਹਦੇ ਵਾਸਤੇ ਆ?
ਇਹ ਤਾਂ ਵੈਸੇ ਸਜਾ ਉੱਦਾਂ ਹੀ ਲਾਇਆ ਜੀ, ਡੈਕੋਰੇਸ਼ਨ।
ਉਦਾਂ ਲਾਏ, ਮੈਂ ਕਿਤੇ ਇਹ ਵੀ ਕਿਤੇ ਘਰੋਂ ਸ਼ਾਇਦ ਲਾਉਂਦੇ ਹੋਣ। ਲੈ ਵੀ ਆਜੋ, ਉਤਲੇ ਪਾਸੇ ਚੱਲ ਗਏ ਮਾੜਾ ਜਿਹਾ, ਦੇਖਦੇ ਤੁਰੇ ਜਾਈਏ।
ਨਹੀਂ।
ਲੈ ਵੱਡੀ ਗੱਲ ਬਈ ਤੁਹਾਡੀਆਂ ਮਿਹਨਤਾਂ ਵੀ ਹਨਾ, ਇੱਥੇ ਆ ਕੇ ਨਵੀਂ ਦੁਨੀਆ 'ਚ ਬਿਜ਼ਨਸ ਖੜੇ ਕਰਨਾ, ਕਿੱਡੀ ਕੁ ਚੁਣੌਤੀ ਸੀ ਨਵੀਂ ਦੁਨੀਆ ਦੇ ਵਿੱਚ ਵੀ ਆਹ ਯਾਰ ਫਰਨੀਚਰ ਦਾ ਕੰਮ ਕਰਨਾ।
ਹਾਂਜੀ ਹਾਂਜੀ, ਬਸ ਸ਼ੌਂਕ ਸੀਗਾ ਜੀ ਮੇਰਾ। ਐਕਚੁਅਲੀ ਮੇਰੇ ਫਰੈਂਡ ਆ ਸਾਰੇ ਜਿਹੜੇ ਮੁੰਡੇ ਕੰਸਟਰਕਸ਼ਨ ਕਰਦੇ, ਘਰਾਂ ਦਾ ਕੰਮ ਕਰਦੇ ਆ, ਮੈਨੂੰ ਬਹੁਤ ਵਾਰ ਘਰਾਂ 'ਚ ਲੈ ਕੇ ਗਏ ਆ ਵੀ ਆਹ ਕੰਮ ਕਰਨਾ।
ਹੂੰ ਹੂੰ ਹੂੰ
ਉਹ ਫਿਰ ਜਦੋਂ ਇੱਥੇ ਆਪਾਂ ਨਿੱਕੇ ਹੁੰਦੇ ਇੱਥੇ ਆਏ ਸੀਗੇ ਅਸੀਂ, ਇਹ ਲੈਣ ਅਟੈਚ ਸੀਗੇ, ਤੇ ਘੁੰਮ ਫਿਰ ਕੇ ਦਿਮਾਗ ਇੱਥੇ ਖੜ੍ਹ ਜਾਂਦਾ ਆ ਕੇ।
ਹੂੰ ਹੂੰ ਇਹ ਪਹਿਲਾਂ ਵੀ ਇੰਡੀਆ ਵੀ ਇਹੀ ਕਰਦੇ ਸੀ ਕੰਮ?
ਨਹੀਂ, ਇੱਥੇ ਆ ਕੇ ਸ਼ੁਰੂ ਕੀਤਾ ਸੀਗਾ।
ਇੰਡੀਆ ਕੀ ਕਰਦੇ ਸੀ ਫਿਰ?
ਇੰਡੀਆ ਦਾ ਆਪਣਾ ਖੇਤੀਬਾੜੀ ਸੀ ਕਰਦੇ ਸੀਗੇ।
ਅੱਛਾ, ਬੜਾ ਇੱਕ ਵੱਖਰੀ ਲਾਈਨ ਦਾ ਕੰਮ ਅਡਾਪਟ ਕੀਤਾ ਤੁਸੀਂ, ਹੈ ਨਾ?
ਨਹੀਂ, ਇੰਡੀਆ ਆਪਾਂ ਜਿੱਦਾਂ ਸਾਡੇ ਡੈਡੀ ਹੋਣੀ, ਅਸੀਂ ਉਹ ਟਰੈਕਟਰਾਂ ਦਾ ਵਪਾਰ ਕਰਦੇ ਸੀਗੇ, ਪੱਠੇ ਪੁੱਠੇ ਵੇਚਦੇ ਸੀਗੇ ਮੋਗੇ ਲਿਜਾ ਕੇ ਅਸੀਂ ਮੇਨ।
ਹਾਂ, ਅੱਛਾ, ਤੁਹਾਡੇ ਤਾਂ ਮੰਡੀ ਬਹੁਤ ਵੱਡੀ ਆ, ਆਪਣੇ ਆਪਣੇ ਆ ਨਿਰਥੇ।
ਹਾਂਜੀ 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 ਹਾਂਜੀ।
ਬਿਲਕੁਲ। ਆਹ ਬਈ ਬਹੁਤ ਵੱਟ ਕੱਢੇ ਪਏ ਆ ਵੀ, ਉਹ ਬੈੱਡ ਕਿੱਡਾ ਕਮਾਲ ਦਾ। ਆਹ ਦੇਖੋ, ਹਾਂ,
ਆਹ ਜਿੱਦਾਂ ਤੁਸੀਂ ਕਹਿੰਦੇ ਇੰਡੀਆ ਪੇਟੀ ਹੁੰਦੀ ਨਾ ਆਪਣੇ, ਇੱਦਾਂ ਪੇਟੀ ਹੈ ਜੀ।
ਸ਼ਾਕਰ ਜੀ ਲੱਗੇ ਇੱਥੇ ਖੜ ਜੂ ਗੱਲ।
ਹਾਂਜੀ,
ਆ ਖਾਨੇ ਖੂਨੇ ਬਣਾਏ ਹੋਏ ਆ।
ਬਿਲਕੁਲ ਜੀ,
ਕਮਾਲ ਕਮਾਲ ਵੀ ਕਮਾਲ, ਬਹੁਤ ਸੋਹਣਾ ਕੰਮ ਕੀਤਾ ਹੈ ਬਈ।
ਸਾਰੀ ਸੌਫਟ ਕਲੋਜ਼ਿੰਗ ਹੈਗੀ।
ਦੇਖੋ ਲੈ, ਤੇ
ਇਹਦੇ ਵਿੱਚ ਜਿੱਦਾਂ ਸਟੋਰੇਜ ਵਾਲਾ ਬੈੱਡ ਹੈ ਜੀ, ਇਹਦੇ ਚਾਰੇ ਪਾਸੇ ਸਟੋਰੇਜ ਹੈ।
ਸਟੋਰੇਜ ਵਾਲਾ ਹੋ ਗਿਆ। ਲੈ ਆ ਸਾਈਡਾਂ ਤੇ ਹਨਾ, ਨਾਲ ਹੀ ਬੋਤਲ ਰੱਖਣ ਨੂੰ ਹਨਾ।
ਹਾਂਜੀ ਹਾਂਜੀ,
ਕਈ ਬੰਦੇ ਹੁੰਦੇ ਨਾ ਪ੍ਰਬੰਧ ਵੀ ਕਿੱਥੇ ਰੱਖਣੀ, ਇਹਦੇ ਚ ਰੱਖ ਲਓ ਨਾ, ਚਾਰੇ ਪਾਸੇ।
ਸਾਰੇ ਖੋਲਦੇ ਪਾਸੇ ਇਹਦੇ
ਲੈ ਠੀਕ ਆ ਵੀ ਗੱਲ, ਕਿਉਂ ਮੰਨਦੇ ਆ ਨਾ, ਆਏ ਆ ਕੰਮ।
ਬੋਤਲ ਠੀਕ। ਇੱਕ ਆਪਣਾ ਬੈੱਡ ਹੈ ਜੀ, ਜਿਹਦੇ ਮੇਰਾ ਪਲੱਗ ਨਹੀਂ ਕੀਤਾ ਹੋਇਆ।
ਹਾਂ, ਇਹ ਵੀ ਆਪਣਾ ਤਿਆਰ ਕੀਤਾ।
ਹਾਂਜੀ ਹਾਂਜੀ,
ਇਹ ਬਹੁਤ ਯੂਨੀਕ ਕਿਸਮ ਦਾ ਬੈੱਡ ਆ ਬਈ। ਆਹ ਬੈੱਡ ਆ ਤੇ ਬੈੱਡ ਦੇ ਵਿੱਚੋਂ ਟੀਵੀ ਨਿਕਲਦਾ। ਬਾਈ ਜੀ ਦੱਸਿਓ ਕਿਵੇਂ ਨਿਕਲਦਾ?
ਇਹੋ ਚੀਜ਼ ਤੋਂ ਨਿਕਲਦਾ ਜੀ।
ਲੈ ਆਹ ਚੱਕ।
ਸੋ ਇੱਦਾਂ ਤੁਸੀਂ ਵੈਸੇ ਤਾਂ ਰਿਮੋਟ ਹੁੰਦਾ ਜੀ ਨਾਲ, ਤੇ ਰਿਮੋਟ ਹੁਣ ਤੁਹਾਨੂੰ ਮਿਲ ਨਹੀਂ ਰਿਹਾ।
ਅੱਛਾ, ਰਿਮੋਟ ਪਾਸੇ ਹੋ ਪਿਆ ਵਾ ਤੇ ਰਿਮੋਟ ਦੇ ਨਾਲ ਹੀ ਬੈੱਡ ਤੇ ਪਾਇਆ ਪਿਆ ਟੀਵੀ ਕੱਢ ਕੇ।
ਤੁਸੀਂ ਪ੍ਰਾਈਵੇਟ ਟੀਵੀ ਬੰਦ ਕਰਨਾ ਨਾ ਖੋਲ੍ਹ ਲੈਣਾ ਜੀ। ਸੋ ਸਾਰਾ ਤੁਸੀਂ ਟੀਵੀ ਔਨ ਹੁੰਦਾ ਜੀ।
ਲੈ ਕਿਉਂ ਆ ਗਿਆ ਨਾ। ਇਹ ਤਕਨੀਕ ਮੈਨੂੰ ਵਧੀਆ ਲੱਗੀ ਤੁਹਾਡੀ ਹੈ।
Thank you ਜੀ।
ਇਹ ਇੱਕ ਵੱਖਰੀ ਚੀਜ਼ ਆ, ਵੱਖਰੀ ਚੀਜ਼ ਵਾ।
Thank you. ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਲੈ ਆ ਚੱਕ, ਮੰਨਦੇ ਆ ਨਾ ਨਜ਼ਾਰਾ, ਭਾਵੇਂ ਜਿਹੜੇ ਮਰਜ਼ੀ ਗਾਣੇ ਸੁਣਨੇ ਚੱਲੋ।
ਸੋ ਜਦੋਂ
ਲੈ ਕਮਾਲ ਦੀ ਗੱਲਬਾਤ।
ਸਾਰੇ ਬਹੁਤ ਲਾਈਕ ਕਰਦੇ ਬੈੱਡ ਨੂੰ ਇਹ।
ਇਹ ਵੱਖਰਾ ਵਾ, ਯੂਨੀਕ ਆ, ਬਹੁਤ ਵੱਖਰੀ ਕਿਸਮ ਦਾ ਬੈੱਡ ਆ।
ਬਿਲਕੁਲ ਜੀ, ਹਾਂਜੀ
ਆ ਸਾਈਡ ਤੇ ਸਮਾਨ ਸਮੂਨ ਰੱਖਣ ਨੂੰ ਵੀ ਦਿੱਤਾ ਹੋਇਆ ਇਹਨਾਂ ਨੇ, ਦੇਖਿਓ ਕਰਨ ਲੈ ਹੈ ਕਿ ਨਾ,
ਹਾਂਜੀ ਹਾਂਜੀ। ਔਰ ਇਹ 'ਚ ਆਪਣੇ ਕੋਲ ਜਿਹੜਾ ਮਰਜ਼ੀ ਕਲਰ ਤੁਸੀਂ ਬਣਾ ਸਕਦੇ ਹੋ ਜੀ, ਜਿਹੜਾ ਮਰਜ਼ੀ ਕਲਰ।
ਜਿਹੜਾ ਮਰਜ਼ੀ ਕਲਰ। ਤੇ ਟੀਵੀ ਦਾ ਸਾਈਜ਼ ਵੀ ਛੋਟਾ ਵੱਡਾ ਰਖਾ ਸਕਦੇ ਕਿ ਨਹੀਂ? ਮੈਨੂੰ ਲੱਗਦਾ ਇਹੀ।
ਨਹੀਂ, ਟੀਵੀ ਸਾਈਜ਼ ਇੱਕ ਹੀ ਬਣਦਾ ਜੀ, ਜੇ ਆਪਾਂ ਕਿੰਗ ਕਰਾਂਗੇ ਵੱਡਾ ਕਰਾਂਗੇ। ਹੁਣ ਕੁਈਨ ਸਾਈਜ਼ ਆ ਜੀ, ਜੇ ਕਿੰਗ ਕਰਾਂਗੇ ਵੱਡਾ ਫਰੇਮ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ ਹਾਂ, ਅੱਛਾ, ਵੱਡਾ ਫਰੇਮ ਕਰ ਦਈਏ, ਵੱਡਾ ਹੋਰ ਵੀ ਕਰਨਾ।
ਆਪਾਂ ਆਪ ਕਰਦੇ ਤਿਆਰ ਇਹਨੂੰ।
ਲੈ ਆ ਵੀ ਠੀਕ ਆ ਯਾਰ ਗੱਲਬਾਤ। ਕਰਿਓ ਵਿੱਚ ਨੂੰ ਇਹਨੂੰ, ਲੈ ਚੱਲ ਵੀ ਕਰਾਂ ਥੱਲੇ ਨੂੰ।
ਹਾਂਜੀ, ਹਲੋ ਜੀ।
ਹਾਂ ਠੀਕ ਹੈ। ਇਹ ਆਈਡੀਆ ਕਿੱਥੋਂ ਆਇਆ ਤੁਹਾਡੇ ਕੋਲ ਇਹ?
ਆਈਡੀਆ ਮੈਂ ਇੱਕ ਵਾਰੀ ਚਾਈਨਾ ਸ਼ੋਅ 'ਤੇ ਗਿਆ ਸੀਗਾ ਜੀ, ਸੋ ਉੱਥੋਂ ਲੈ ਕੇ ਆਇਆ ਸੀਗਾ।
ਅੱਛਾ, ਹੂੰ
ਫਿਰ ਚਾਈਨਾ ਤੋਂ ਬੈੱਡ ਮੰਗਾਇਆ ਇੱਕ, ਅਤੇ ਫਿਰ ਅਸੀਂ ਉਹਨੂੰ ਉਹਦੇ ਕਾਪੀ ਅਸੀਂ ਮਾਰ ਲਈ ਫਿਰ ਚਾਈਨਾ ਦਾ।
ਹੂੰ ਹਾਂ ਹਾਂ ਬਿਲਕੁਲ। ਪਹਿਲਾਂ ਪੰਜਾਬੀ ਤਾਂ ਇਸ ਚੀਜ਼ ਨੂੰ ਮੰਨੇ ਗਏ ਨੇ, ਤਾਂ ਫੋੜ ਬਣਾ ਲਿਆ ਸੀ ਇਹਨਾਂ ਨੇ ਤਾਂ ਇਹ ਚੀਜ਼ ਨੂੰ ਮੰਨੇ ਗਏ।
ਸਹੀ ਗੱਲ ਹੈ ਜੀ।
ਬਹੁਤ ਸੋਹਣੀ ਡਿਜ਼ਾਈਨਿੰਗ ਇਹਨਾਂ ਕੋਲੇ ਪਈ ਆ।
ਹਾਂਜੀ
ਆਜੋ ਅੱਗੇ ਚੱਲਦੇ ਹਾਂ, ਹੋਰ ਵੀ ਦੇਖਦੇ ਜਾਂਦੇ ਆ।
ਹਾਂਜੀ।
ਆਹ ਟੇਬਲ ਦੇ ਵਿੱਚ ਨਾ ਲੋਹੜੇ ਦੇ ਫੀਚਰ ਪਾਤੇ ਹਨਾ ਬਾਈ ਰਾਜਦੀਪ ਵੀਰ, ਕੀ ਕੀ ਫੀਚਰ ਇਹਨੂੰ ਦੱਸਿਓ ਮਾੜਾ ਜਿਹਾ।
ਹਾਂਜੀ ਹਾਂਜੀ ਬਾਈ, ਇਹ ਸਮਾਰਟ ਟੇਬਲ ਹੈਗਾ।
ਹਾਂ ਇੱਥੇ ਆਜੋ, ਇੱਥੇ ਬਹਿ ਕੇ।
ਇਹਨੂੰ ਤੁਸੀਂ, ਹਾਂਜੀ, ਇਹਨੂੰ ਤੁਸੀਂ as a coffee table use ਕਰਨਾ ਆਪਾਂ ਸੋਫਾਸ ਦੇ ਨਾਲ, ਪਰ ਉਹਦੇ ਨਾਲ ਨਾਲ ਇਹਦੇ 'ਚ ਕਾਫੀ ਫੀਚਰ ਮਿਲ ਜਾਣੇ ਤੁਹਾਨੂੰ।
ਹਾਂ ਹਾਂ,
ਇਹਦੇ ਵਿੱਚ ਬਲੂਟੁੱਥ ਹੈ, ਸਪੀਕਰ ਆ ਬਲੂਟੁੱਥ, LED light ਵੀ ਆ।
ਕਿਵੇਂ ਆ?
ਅਤੇ ਮੈਂ ਤੁਹਾਨੂੰ ਦਿਖਾਉਣਾ ਜੀ, ਤੁਸੀਂ ਆਪਦਾ ਫੋਨ ਚਾਰਜ ਕਰਨਾ ਤਾਂ ਉੱਪਰ ਰੱਖ ਦਿਓ ਅਤੇ ਦੇਖੋ ਫੋਨ ਚਾਰਜ ਦੁਬਾਰਾ ਰੱਖ ਕੇ ਦਿਖਾਉਂਦੇ ਆਪਾਂ,
ਤੇ ਫੋਨ ਚਾਰਜ ਹੋਣ ਲੱਪਰੀ ਦਿਖਾਈ ਲੈ, ਕਿਉਂ ਆ ਚੱਕ ਲੈ, ਆ ਫੋਨ ਰੱਖਤਾ ਟੇਬਲ ਤੇ ਤਾਂ ਚਾਰਜ ਹੋਣ ਲੱਗ ਗਿਆ।
ਚਾਰਜ ਹੋਣ ਲੱਗ ਗਿਆ ਜੀ।
ਕਿਉਂ?
ਫੇਰ ਤੁਸੀਂ ਨਾਲ ਠੰਡੇ ਬੈਵਰੇਜ, ਫਰਿੱਜ ਵੀ ਇਹਦੇ ਵਿੱਚ ਜੀ। ਤੁਸੀਂ ਨਾਲ ਪਾਣੀ, ਕੋਲਡ ਡਰਿੰਕ, ਕੁਛ ਵੀ ਠੰਡਾ ਰੱਖਣਾ ਤਾਂ ਉਹ ਵੀ ਇਹਦੇ ਵਿੱਚ ਜੀ।
ਅੱਛਾ, ਲੈ,
ਇਹ ਪੂਰਾ ਨਾ ਕੰਸੈਪਟ ਟੇਬਲ ਹੈ ਜੀ।
ਅੱਛਾ,
ਤੁਸੀਂ TV ਦੇਖ ਰਹੇ ਹੋ ਤਾਂ ਉੱਠ ਕੇ ਜਾਣ ਦੀ ਲੋੜ ਨਹੀਂ, ਤੁਹਾਡਾ TV ਇਹਦੇ ਨਾਲ ਹੀ ਕਨੈਕਟ ਹੋ ਜਾਣਾ, ਸਪੀਕਰ ਇਹਦੇ ਹੀ ਕੰਮ ਕਰਨਗੇ TV ਦੇ ਨਾਲ, ਨਾਲ ਫਰਿੱਜ ਹੈ ਜੀ।
ਹਾਂ ਹਾਂਜੀ। ਟੀਵੀ ਕਿੱਥੇ ਚੱਲੂ?
ਟੀਵੀ ਦੇ ਨਾਲ ਕਨੈਕਟ ਹੋ ਜਾਂਦਾ ਜੀ ਇਹ ਇਸ, ਹਾਂਜੀ ਇੱਥੋਂ ਹੀ।
ਅੱਛਾ ਇੱਥੋਂ ਹੀ।
ਫਿਰ ਇਹ ਜਿਹੜੀ ਆਵਾਜ਼ ਆ ਉਹ ਸਾਰੀ ਇਹਦੇ ਵਿੱਚ ਆਉਂਦੀ ਹੈ ਜੀ। ਆਹ ਸਾਰੇ ਸਪੀਕਰ ਦਿੱਤੇ ਹੋਏ ਆ ਜੀ।
ਅੱਛਾ ਸਪੀਕਰ ਦਿੱਤੇ ਇਧਰਲੇ ਪਾਸੇ। ਹੂੰ
LED light ਵੀ ਚੱਲਦੀ ਆ ਸਾਹਮਣੇ, ਇੱਧਰ ਸਾਰੀ LED light strip ਚੱਲੂਗੀ ਜੀ।
ਜਗ ਪਈ ਇਧਰੋਂ। ਅੱਛਾ
I think so ਜਾਂ
ਆਹ ਦੇਖੋ ਲੈ,
ਕਾਫੀ ਇਹਦਾ ਨਵਾਂ ਆਇਆ ਜੀ, ਹਜੇ ਸਾਨੂੰ ਵੀ ਹਿਸਾਬ ਜਿਹਾ ਘੱਟ ਹੈ ਇਹਦਾ ਫੰਕਸ਼ਨ ਕਰ।
ਪਰ ਫੰਕਸ਼ਨ ਹੀ ਬਾਹਲੇ ਲੈ, ਫੋਨ ਚਾਰਜਰ ਨਹੀਂ ਤਾਂ ਪਲੱਗ ਲੱਭਦੇ ਫਿਰਦੇ ਹੁੰਨੇ ਆਪਾਂ ਤਾਂ ਕਿੱਥੇ ਲਾਈਏ ਇਹ ਹੋਰ ਇਦੋਂ ਬਿਨਾ।
ਹਾਂਜੀ ਹਾਂਜੀ ਹਾਂਜੀ। ਇਹ ਇਸ ਤੋਂ ਵਗੈਰਾ ਵੀ ਹੋਰ ਤੁਹਾਨੂੰ ਦਿਖਾ ਦਿੰਦੇ ਆ ਜੀ ਬੈੱਡ।
ਆਜੋ ਆਜੋ, ਚੱਲ ਗਏ ਚੱਲ ਗਏ। ਵੈਰਾਈਟੀ ਬਾਹਲੀ ਜ਼ਿਆਦਾ ਰੱਖੀ ਬੈਠੇ ਆ, ਮੈਂ ਤੁਹਾਨੂੰ ਦੱਸ ਦਿੰਦਾ ਗੱਲ। ਆਹ ਆਹ ਸੰਗਮਰਮਰ ਜਿਹਾ ਇਹ ਕੀ ਆ ਇਹ ਟੇਬਲ?
ਹਾਂਜੀ ਬਾਈ, ਹਾਂਜੀ, ਇਹ ਆਪਾਂ ਸਿਰਾਮਿਕ ਟਾਇਲ ਹੈਗੀ ਸਾਰੀ।
ਸੈਰਾਮਿਕ ਹਨ। ਅੱਛਾ,
ਹਾਂਜੀ, ਸਿਰਾਮਿਕ ਟਾਇਲ ਆ। ਇਹ ਤੁਹਾਨੂੰ ਜਿੱਦਾਂ ਹੀਟ ਰੈਜ਼ਿਸਟੈਂਟ ਹੁੰਦੀ ਆ, ਕੋਈ ਵੀ ਗਰਮ ਚੀਜ਼ ਵਗੈਰਾ ਉੱਪਰ ਰੱਖਦੇ ਆ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਉਹਦੀ।
ਹੂੰ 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 ਆਈ ਰਹੂ।
ਅਤੇ ਇੱਕ ਇਹਦੀ ਜਿਹੜੀ ਸ਼ਾਈਨ ਆ ਆਲਵੇਜ਼ ਇੱਦਾਂ ਹੀ ਰਹਿੰਦੀ ਆ, ਇੱਦਾਂ ਹੀ ਰਹਿੰਦੀ ਆ, ਭਾਵੇਂ 10 ਸਾਲ 5 ਸਾਲ ਇਹਦੀ ਸ਼ਾਈਨ ਨਹੀਂ ਮਰਦੀ ਹੈਗੀ। ਔਰ ਥੱਲੇ ਜਿਹੜਾ ਲੱਗਿਆ ਹੋਇਆ ਬੇਸ ਇਹ ਸਟੇਨਲੈਸ ਸਟੀਲ ਦਾ ਜੀ, ਇਹਦੇ 'ਚ ਕਲਰਿੰਗ ਗੋਲਡ ਦੀ ਵੀ ਹੋਈ ਹੋਈ ਆ, ਨਾਲ ਇਹ ਜਿਹੜਾ ਮੈਚ ਆ ਸਿਲਵਰ ਦੇ ਨਾਲ ਕੀਤਾ ਹੋਇਆ।
ਅੱਛਾ, ਥੱਲੋਂ ਕਰਕੇ ਦਿਖਾ ਦਿਓ।
ਔਰ ਇਹਦੀ ਵੀ ਗਾਰੰਟੀ ਆ ਪੂਰੀ, ਕਦੇ ਵੀ ਪਾਲਿਸ਼ ਵਗੈਰਾ ਉਤਰਦੀ ਨਹੀਂ ਹੈਗੀ। ਆਪਾਂ ਇਹ ਕੰਮ 2017 ਤੋਂ ਇਹ ਪ੍ਰੋਡਕਟ ਸੇਲ ਕਰਦੇ ਆ, ਕਦੇ ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਆਈ।
ਮਤਲਬ ਹੱਥੀਂ ਲੰਘਿਆ ਹੋਇਆ ਤੁਸੀਂ ਦੇਖਿਆ ਵੀ ਠੀਕ ਆ।
ਹਾਂਜੀ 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 ਬਿਲਕੁਲ। ਔਰ ਇਹਦੇ ਨਾਲ ਤੁਹਾਨੂੰ ਇੱਕ ਸੋਫਾ ਦਿਖਾਉਣੇ ਆ ਜੀ, ਬੜਾ ਸੋਬਰ ਜਾਂ ਡੀਸੈਂਟ ਡਿਜ਼ਾਈਨ ਆ।
ਤੇ ਹੋਰ ਦੱਸੋ ਜੀ। ਜੀ ਆਹ ਤੀ ਆ ਗਿਆ। ਹਾਂ ਇਹਦੀ ਕੀ ਖਾਸੀਅਤ ਆ?
ਹਾਂਜੀ, ਆਹ ਚੈੱਕ ਕਰੋ ਜੀ, ਇਹ ਸਾਰਾ ਸੋਫਾ ਵਾਟਰਪ੍ਰੂਫ।
ਡਿਜ਼ਾਈਨ ਹੀ ਬਹੁਤ ਆ। ਅੱਛਾ।
ਹਾਂਜੀ, ਡਿਜ਼ਾਈਨ ਵੀ ਵਧੀਆ, ਇਹਦਾ ਫੈਬਰਿਕ ਆ ਜਿਹੜਾ ਬਹੁਤ ਕੁਆਲਿਟੀ, ਪ੍ਰੀਮੀਅਮ ਕੁਆਲਿਟੀ ਦਾ ਲੱਗਾ ਹੋਇਆ, ਵਾਟਰਪ੍ਰੂਫ ਫੈਬਰਿਕ ਆ।
ਹੂੰ ਹੂੰ
ਤੁਸੀਂ ਬੈਠੇ ਖਾ ਪੀ ਰਹੇ ਹੋ, ਕੋਈ ਵਾਈਨ ਵਗੈਰਾ ਦੇ ਦਾਗ ਹੁੰਦੇ ਆ ਜਿਹੜੇ ਸਟੇਨ ਆ, ਉਹ ਜਾਂਦੇ ਨਹੀਂ ਹੈਗੇ, ਪਰ ਇਹਦੇ ਉੱਤੇ ਲੱਗ ਜੇ ਤੁਸੀਂ ਜਸਟ ਸਿੰਪਲ ਵਾਈਪ ਕਰਨਾ, ਕੋਈ ਵੀ ਉੱਪਰ ਚੀਜ਼ ਹੈ ਜਿਹੜੀ ਟਿਕੂਗੀ ਨਹੀਂ।
ਹੂੰ ਮਤਲਬ ਪੀਂਦੇ ਖਾਂਦੇ ਤੋਂ ਬੰਦੇ ਦਾ ਕੋਈ ਡੁੱਲ ਗਿਆ, ਲੜਾਈ ਹੋ ਗਈ, ਝਗੜਾ ਹੋ ਗਿਆ, ਸਾਰੇ ਮਸਲੇ ਸਾਫ਼।
ਹਾਂਜੀ, ਕਿਉਂਕਿ ਕਲਰ ਬਹੁਤ ਲਾਈਟ ਆ, ਕਿਉਂਕਿ ਲਾਈਟ ਕਲਰ ਦੀ ਲੁੱਕ ਬਹੁਤ ਸੋਹਣੀ ਹੁੰਦੀ ਆ, ਪਰ ਉਹਦਾ ਇੱਕ ਹੀ ਫਿਕਰ ਹੁੰਦਾ ਵੀ ਉਹ ਗੰਦਾ ਬਹੁਤ ਛੇਤੀ ਹੁੰਦਾ।
ਹਾਂ, ਦਾਗ ਨਹੀਂ ਜਾਂਦਾ।
ਹਾਂਜੀ, ਪਰ ਇਹਦੇ 'ਚ ਉੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ।
ਹੂੰ
ਔਰ ਸਾਰੀ ਜਿਹੜੀ ਆਹ ਵੁੱਡ ਲੱਗੀ ਹੋਈ ਹੈ ਜੀ, ਆਹ ਓਕ ਲੱਗੀ ਹੋਈ ਆ, ਓਕ ਦੀ ਵੁੱਡ ਆ।
ਅੱਛਾ ਅੱਛਾ, ਓਕ ਦੀ ਆਹ ਜਿਹੜੀ ਸਾਈਡ ਤੇ ਆ।
ਹਾਂਜੀ, ਓਕ ਦੀ ਵੁੱਡ ਸਾਰੀ ਲੱਗੀ ਆ, ਪ੍ਰੀਮੀਅਮ ਕੁਆਲਿਟੀ ਫੈਬਰਿਕ ਆ ਔਰ ਡਿਜ਼ਾਈਨ ਨਵੇਂ ਘਰਾਂ ਵਾਸਤੇ ਬਹੁਤ ਵਧੀਆ ਡਿਜ਼ਾਈਨ ਆ ਔਰ ਇਹ ਚੱਲਦਾ ਬਹੁਤ ਆ।
ਜੀ ਜੀ, ਬਿਲਕੁਲ।
ਇਹ ਇੰਨਾ ਕੁ ਸੇਲ ਹੁੰਦਾ ਜੀ ਸਾਡੇ ਕੋਲ, ਇਹ ਪੂਰਾ ਨਹੀਂ ਹੁੰਦਾ, 2-2 ਮਹੀਨੇ ਦੀ ਵੇਟਿੰਗ ਹੈ ਇਹ ਸੋਫੇ ਦੀ।
ਜੋ 2-2 ਮਹੀਨੇ ਵੇਟਿੰਗ ਚੱਲਦਾ, ਇਹਦਾ ਅਪਾਇੰਟਮੈਂਟ ਲੈ ਕੇ ਮਿਲਦਾ ਹੈ।
ਹਾਂਜੀ, ਦੋ ਮਹੀਨੇ, ਹਾਂਜੀ, ਬਿਲਕੁਲ, 2 ਮਹੀਨੇ ਐਟਲੀਸਟ ਲੱਗ ਜਾਂਦੇ ਆਪਾਂ ਨੂੰ।
ਹਾਂ ਜੀ ਜੀ,
ਉੱਦਾਂ ਹੀ ਆਪਾਂ ਆਹ ਸੋਫਾ ਜੀ, ਆਹ ਸੋਫਾ ਵੀ ਬਹੁਤ ਵਧੀਆ, ਇਹ ਵੀ ਸੇਮ ਹੀ ਹੈ ਜੀ, ਇਹਦੀ ਵੀ ਮਹੀਨਾ ਡੇਢ ਮਹੀਨੇ ਦੀ ਵੇਟਿੰਗ ਆ ਆਪਣੇ ਕੋਲ। ਔਰ ਇਹ ਵੀ ਕਾਫੀ ਖੂਬਸੂਰਤ ਡਿਜ਼ਾਈਨ ਆ, ਜਿੱਦਾਂ ਟਫਟਿੰਗ ਹੋਈ ਹੋਈ ਆ ਸਾਰੀ, ਸਾਰੇ ਬਟਨ ਵਗੈਰਾ ਪਏ ਹੋਏ ਆ ਤੇ ਉਹੀ ਸਾਰਾ ਡਿਜ਼ਾਈਨ ਪਿੱਛੇ ਘੁੰਮਿਆ ਹੋਇਆ ਜੀ।
ਅੱਛਾ। ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ,
ਬਹੁਤ ਸੋਹਣਾ ਕੰਮ ਆ ਯਾਰ ਤੁਹਾਡਾ। ਐਵੇਂ ਤਾਂ ਨਹੀਂ ਫਿਰ ਇੰਨੇ ਪੁਰਾਣੇ ਟਿਕੇ ਆਉਂਦੇ, ਨਹੀਂ ਤਾਂ ਮਾਰਕੀਟ 'ਚ ਬੰਦਾ ਮਾਰਦਾ ਚਲਾ ਕੇ ਪਰੇ, ਅਗਲਾ ਕਹਿੰਦਾ ਵੀ ਹੋਰ ਦੇਖੋ ਹਨਾ।
ਧੰਨਵਾਦ। ਹਾਂਜੀ, ਆਹ ਦੇਖੋ, ਸਾਰੇ ਸੋਫੇ ਆ, ਸਾਰੇ ਡਿਜ਼ਾਈਨਰ ਸੋਫੇ ਨੇ।
ਹਾਂ, ਡਿਜ਼ਾਈਨਰ ਸੋਫੇ ਆ ਬਿਲਕੁਲ। ਵੀਰ ਜੀ ਵੀ ਪਹਿਲਾਂ ਦਿਖਾਉਂਦੇ ਸੀ। ਆਹ ਟੇਬਲ ਬਹੁਤ ਸੋਹਣਾ।
ਹਾਂਜੀ, ਇਹ ਟੇਬਲ ਵੀ ਮਾਰਬਲ ਦੇ ਵਿੱਚ ਹੈ ਜੀ, ਰੀਅਲ ਮਾਰਬਲ ਰੱਖਿਆ ਹੋਇਆ ਉਹਦੇ ਉੱਪਰ।
ਹਾਂ ਜੀ,
ਹਾਂਜੀ, ਔਰ ਇਹਦੀ ਵੀ ਜਿੱਦਾਂ ਆਇਲੀ ਫਿਨਿਸ਼ ਕੀਤੀ ਹੋਈ ਆ ਉੱਪਰੋਂ, ਇਹ ਚਮਕ ਇੱਦਾਂ ਹੀ ਰਹਿਣੀ ਹੈ ਜੀ ਵੀਰੇ, ਸ਼ਾਈਨ ਹੈ ਜਿਹੜੀ ਆਲਵੇਜ਼।
ਹੂੰ ਬਿਲਕੁਲ ਬਿਲਕੁਲ ਸਹੀ ਆ।
ਹਾਂਜੀ,
ਦੇਖ ਸਕਦੇ ਹੋ ਕਮਾਲ ਦੀ ਵੈਰਾਈਟੀ। ਇੱਧਰ ਪਰਲੇ ਪਾਸੇ ਇੱਧਰ ਦੇਖ ਜਾਂਦਾ ਕੁਛ ਦੇਖ,
ਇੱਧਰ ਕਲੀਅਰੈਂਸ ਸੈਕਸ਼ਨ ਆ, ਉਹ ਜਿੱਦਾਂ ਚੀਜ਼ਾਂ ਕਲੀਅਰ ਕਰਨੀਆਂ ਹੁੰਦੀਆਂ ਜਿਹੜੀਆਂ।
ਮਤਲਬ ਕਹਿ ਲਓ ਕਿ ਉਹ ਲੰਘਾਉਣੀਆਂ ਆਪਾਂ।
ਹਾਂਜੀ, ਉਹ ਜਦੋਂ ਕੱਲਾ ਕੱਲਾ ਪੀਸ ਕੋਈ ਬਚਿਆ ਹੈਗਾ, ਉਹ ਸਾਰਾ ਲਾਇਆ ਹੁੰਦਾ ਇੱਧਰ ਜੀ।
ਹਾਂ ਬਿਲਕੁਲ। ਹੱਕ ਦੇਖੋ, ਹਰ ਕਿਸੇ ਨੇ ਦੇਖੋ ਮਹਿੰਗੇ ਵੀ ਹਰੇਕ ਨੇ ਲੈ ਜਾਣੇ ਆ, ਤਾਂ ਸਸਤੇ ਵਾਲੇ ਵੀ ਹੁੰਦੇ ਆ, ਪਰ ਸਸਤੇ ਮਤਲਬ ਇਹ ਨਹੀਂਗਾ ਵੀ ਮਾੜੇ ਹੋਣਗੇ।
ਹਾਂਜੀ, ਸਸਤੇ ਵਾਲੇ ਵੀ ਇੱਧਰ, ਜਿੱਦਾਂ ਇਹ ਜਿੱਦਾਂ ਕੋਈ ਚੀਜ਼ ਡਿਸਕੰਟੀਨਿਊ ਹੋ ਗਈ, ਪਿੱਛੋਂ ਆਪਾਂ ਹੋਰ ਨਹੀਂ ਬਣਾਉਣੀ, ਲਾਸਟ ਪੀਸ ਆ, ਉਹ ਫਿਰ ਇੱਥੋਂ ਫਲੋਰ ਤੋਂ ਚੁਕਾ ਦਈਦਾ ਜੀ।
ਹੂੰ ਉਹ ਇਧਰੋਂ ਚੁਕਾ ਦਿੰਦੇ ਹੋ।
ਹਾਂਜੀ, ਜਿੱਦਾਂ ਕੱਲੀਆਂ ਕੋ।
ਇਹ ਫਿਰ ਭਾਅ ਸਰੀ ਆ ਜਾਂਦੇ ਆ।
ਹਾਂਜੀ, ਇਹ ਤੁਹਾਡੇ ਬਜਟ ਫਰੈਂਡਲੀ ਆ ਔਰ ਤੁਹਾਨੂੰ ਮਿਲ ਵੀ ਰਾਈਟ ਵੇ ਜਾਂਦੇ ਆ।
ਹਾਂ, ਰਾਈਟ ਵੇ ਮਿਲ ਜਾਣੇ ਆ। ਦੇਖੋ ਬਹੁਤ ਫਰਨੀਚਰ ਪਿਆ ਇਹਨਾਂ ਦਾ, ਕਾਫੀ ਪਿਆ ਵਾ। ਬਾਕੀ ਯਾਰ ਤੁਸੀਂ ਜਦੋਂ ਆ ਗਏ, ਆਏ ਤੋਂ ਪਤਾ ਲੱਗਣਾ ਫੀਲ ਕਰਕੇ ਵੀ ਕੀ ਚੀਜ਼ ਆ, ਹਨਾ, ਸਾਰੀਆਂ ਗੱਲਾਂ।
ਹਾਂਜੀ, ਬਿਲਕੁਲ। ਆਪਣਾ ਐਡਰੈਸ ਤੁਹਾਨੂੰ ਦੱਸ ਹੀ ਦਿੰਦੇ ਹਾਂ ਅਸੀਂ, 308 4774 West Van Drive, North East Calgary, ਤੁਹਾਡਾ ਆਪਣਾ store Calgary best buy furniture.
ਹਾਂਜੀ ਜੀ ਜੀ,
ਸਾਨੂੰ ਇੱਕ ਵਾਰ ਆ ਕੇ ਜ਼ਰੂਰ ਮਿਲੋ। ਵੈਸੇ ਤਾਂ ਸਾਰੇ ਪੰਜਾਬੀ ਭਾਈਚਾਰਾ ਆਪਣੇ ਕੋਲੇ ਆਲਵੇਜ਼ ਆਉਂਦੀ ਆ, ਪਰ ਨਵੀਆਂ ਨਵੀਆਂ ਡੀਲਾਂ ਤੇ ਨਵਾਂ ਨਵਾਂ ਫਰਨੀਚਰ ਬਾਈ ਜੀ ਵਰਗਿਆਂ ਨੇ ਤੁਹਾਨੂੰ ਆਲਰੇਡੀ ਦਿਖਾਤਾ ਆ।
ਜਾਣਦੇ ਆ ਜੀ ਜੀ।
ਸੋ ਉਹਦੀ ਡੀਲ ਗ੍ਰੈਬ ਕਰਨ ਲਈ ਜਲਦੀ ਤੋਂ ਜਲਦੀ ਪਹੁੰਚੋ ਤੁਹਾਡੇ ਆਪਣੇ store Calgary best buy furniture ਤੇ।
Thank you ਭਰਾ, ਮਿਹਰਬਾਨੀ, ਜਿਉਂਦੇ ਰਹੋ ਭਰਾ, ਮਿਹਰਬਾਨੀ ਮਿਹਰਬਾਨੀ।
Thank you ਵੀਰ ਜੀ, thank you very much. ਹਾਂਜੀ।